ਦਾ ਆਪਣਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਐਨ ਆਰ I ਮੰਤਰੀ ਪੰਜਾਬ। ਮੈਂ ਤੁਹਾਨੂੰ ਬਾਰ-ਬਾਰ ਇਹ ਬੇਨਤੀਆਂ ਕਰਦਾ ਸੀਗਾ, ਮੈਂ ਪਿਛਲੇ ਦਿਨ ਹੀ ਦੱਸਿਆ ਸੀਗਾ ਕਿ ਸਾਡੇ ਪੰਜ ਮੁੰਡੇ ਜਿਹੜੇ ਕੋਲੰਬੀਆ ਦੇ ਵਿੱਚ ਜਿਹੜੇ ਫਸ ਗਏ ਸੀਗੇ ਹੈਕਰਾਂ ਦੇ ਰਾਹੀਂ, ਜਿਹੜੇ ਅਮਰੀਕਾ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਬਹੁਤ ਜੱਬਾਂ ਦੇ ਨਾਲ ਉੱਥੋਂ ਦੀ ਇੰਡੀਅਨ ਐਮਬੈਸੀ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਸੇਫ ਜਗ੍ਹਾ ਤੇ ਲਿਆਂਦਾ ਗਿਆ। ਪੰਜਾਂ ਨੂੰ ਇੱਕ ਹੋਸਟਲ ਦੇ ਵਿੱਚ ਰੱਖਿਆ ਗਿਆ। ਉਦੋਂ ਜਲਦੀ ਵਾਪਸ ਆਉਣ ਵਾਲੇ ਸੀਗੇ, ਉਹਨਾਂ ਦੀਆਂ ਟਿਕਟਾਂ ਵਗੈਰਾ ਦਾ ਪ੍ਰਬੰਧ ਕੀਤਾ ਜਾ ਰਿਹਾ ਸੀਗਾ। ਉਹਨਾਂ ਚੋਂ ਭਰਾਓ ਤਿੰਨ ਫੇਰ ਉੱਥੋਂ ਖਿਸਕ ਗਏ, ਦੋ ਮੁੰਡੇ ਉੱਥੇ ਰਹਿ ਗਏ ਹੋਸਟਲ 'ਚ, ਤਿੰਨ ਮੁੰਡੇ ਫੇਰ ਚਲੇ ਗਏ। ਸਰ, ਆਪਾਂ ਇਹ ਜਿਹੜਾ ਕੰਮ ਮਤਲਬ ਕਰ ਰਹੇ ਹਾਂ, ਬਹੁਤ ਗਲਤ ਹੈ। ਮੇਰੀ ਪੰਜਾਬੀਓ, ਤੁਹਾਨੂੰ ਬੇਨਤੀ ਹੈ, ਆਪਣੇ ਧੀਆਂ ਪੁੱਤਾਂ ਨੂੰ ਸਮਝਾਓ। ਇਹ ਕੰਮ 'ਚ ਬਾਰ-ਬਾਰ ਅਸੀਂ ਕਿਸੇ ਦੀ ਮਦਦ ਨਹੀਂ ਕਰ ਸਕਦੇ। ਅਸੀਂ ਕਿੰਨੀ ਕੁ ਵਾਰ ਕਰਾਂਗੇ? ਅਸੀਂ ਮਦਦ ਕਰਕੇ ਸਾਨੂੰ ਤੁਸੀਂ ਸ਼ਰਮਿੰਦਾ ਕਰਦੇ ਹੋ, ਜਦੋਂ ਅਫਸਰ ਮੁੜ ਕੇ ਫੇਰ ਕਹਿੰਦੇ ਜੀ ਉਹ ਭੱਜ ਗਏ। ਮਤਲਬ ਇਹ ਬੜੀ ਮਾੜੀ ਗੱਲ ਹੈ। ਮੈਨੂੰ ਹੁਣੇ ਕੋਲੰਬੀਆ ਤੋਂ, ਮਤਲਬ ਉੱਥੋਂ ਐਮਬੈਸੀ ਤੋਂ ਈਮੇਲ ਆਈ ਆ ਕਿ ਤਿੰਨ ਬੰਦੇ ਜੀ ਫੇਰ ਵਿੱਚੋਂ ਭੱਜ ਗਏ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਪਹਿਲੀ ਗੱਲ ਤੇ ਆਪਾਂ ਗੈਰ ਕਾਨੂੰਨੀ ਤਰੀਕੇ ਦੇ ਰਾਹੀਂ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰੀਏ। ਗੈਰ ਕਾਨੂੰਨੀ ਤਰੀਕਿਆਂ 'ਚ ਆਪਾਂ ਸਮੁੰਦਰਾਂ ਦੇ ਰਾਹੀਂ, ਬਾਰਡਰ ਟੱਪਣ ਦੇ ਰਾਹੀਂ ਜਦੋਂ ਜਾਂਦੇ ਆ, ਸਾਡਾ ਦੇਸ਼, ਸਾਡਾ ਪੰਜਾਬ, ਸਾਡਾ ਪਿੰਡ ਜਿਹੜਾ ਉਹ ਸਾਰੇ ਬਦਨਾਮ ਹੁੰਦੇ ਆ। ਆਪਾਂ ਇਹ ਬਦਨਾਮੀ ਨਾ ਆਪਣੇ ਦੇਸ਼ ਦੇ ਪੱਲੇ ਪਾਈਏ, ਪੰਜਾਬ ਨੂੰ ਨਾ ਬਦਨਾਮ ਕਰੀਏ। ਦੋਸਤੋ, ਬੜੀ ਬਹੁਤ ਹੀ ਮਿਹਨਤ ਦੇ ਨਾਲ ਮੇਰਾ ਮਨ ਬਹੁਤ ਅੱਜ ਨਿਰਾਸ਼ ਹੋ ਗਿਆ ਜਦੋਂ ਮੈਨੂੰ ਉਹਨਾਂ ਨੇ ਉੱਥੋਂ ਈਮੇਲ ਭੇਜੀ ਕਿ ਤਿੰਨ ਮੁੰਡੇ ਫੇਰ ਵਿੱਚੋਂ ਚਲੇ ਗਏ ਜੀ। ਹੁਣ ਦੋ ਮੁੰਡੇ ਜਿਹੜੇ ਉਹ ਜਲਦੀ ਵਾਪਸ ਆ ਜਾਣਗੇ, ਉਹਨਾਂ ਅਸੀਂ ਤਿੰਨਾਂ ਮੁੰਡਿਆਂ ਦਾ ਕੀ ਕਰ ਸਕਦੇ ਹਾਂ? ਪਰ ਇੱਕ ਦੁੱਖ ਦੀ ਗੱਲ ਹੈ ਔਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਓ ਔਰ ਤੁਸੀਂ ਇੱਥੇ ਏਜੰਟਾਂ ਨਾਲ ਇਦਾਂ ਦੇ ਸੌਦੇ ਨਾ ਕਰੋ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਐਨ ਆਰ I ਮੰਤਰੀ ਪੰਜਾਬ। ਮੈਂ ਤੁਹਾਨੂੰ ਬਾਰ-ਬਾਰ ਇਹ ਬੇਨਤੀਆਂ ਕਰਦਾ ਸੀਗਾ, ਮੈਂ ਪਿਛਲੇ ਦਿਨ ਹੀ ਦੱਸਿਆ ਸੀਗਾ ਕਿ ਸਾਡੇ ਪੰਜ ਮੁੰਡੇ ਜਿਹੜੇ ਕੋਲੰਬੀਆ ਦੇ ਵਿੱਚ ਜਿਹੜੇ ਫਸ ਗਏ ਸੀਗੇ ਹੈਕਰਾਂ ਦੇ ਰਾਹੀਂ, ਜਿਹੜੇ ਅਮਰੀਕਾ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਬਹੁਤ ਜੱਬਾਂ ਦੇ ਨਾਲ ਉੱਥੋਂ ਦੀ ਇੰਡੀਅਨ ਐਮਬੈਸੀ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਸੇਫ ਜਗ੍ਹਾ ਤੇ ਲਿਆਂਦਾ ਗਿਆ। ਪੰਜਾਂ ਨੂੰ ਇੱਕ ਹੋਸਟਲ ਦੇ ਵਿੱਚ ਰੱਖਿਆ ਗਿਆ। ਉਦੋਂ ਜਲਦੀ ਵਾਪਸ ਆਉਣ ਵਾਲੇ ਸੀਗੇ, ਉਹਨਾਂ ਦੀਆਂ ਟਿਕਟਾਂ ਵਗੈਰਾ ਦਾ ਪ੍ਰਬੰਧ ਕੀਤਾ ਜਾ ਰਿਹਾ ਸੀਗਾ। ਉਹਨਾਂ ਚੋਂ ਭਰਾਓ ਤਿੰਨ ਫੇਰ ਉੱਥੋਂ ਖਿਸਕ ਗਏ, ਦੋ ਮੁੰਡੇ ਉੱਥੇ ਰਹਿ ਗਏ ਹੋਸਟਲ 'ਚ, ਤਿੰਨ ਮੁੰਡੇ ਫੇਰ ਚਲੇ ਗਏ। ਸਰ, ਆਪਾਂ ਇਹ ਜਿਹੜਾ ਕੰਮ ਮਤਲਬ ਕਰ ਰਹੇ ਹਾਂ, ਬਹੁਤ ਗਲਤ ਹੈ। ਮੇਰੀ ਪੰਜਾਬੀਓ, ਤੁਹਾਨੂੰ ਬੇਨਤੀ ਹੈ, ਆਪਣੇ ਧੀਆਂ ਪੁੱਤਾਂ ਨੂੰ ਸਮਝਾਓ। ਇਹ ਕੰਮ 'ਚ ਬਾਰ-ਬਾਰ ਅਸੀਂ ਕਿਸੇ ਦੀ ਮਦਦ ਨਹੀਂ ਕਰ ਸਕਦੇ। ਅਸੀਂ ਕਿੰਨੀ ਕੁ ਵਾਰ ਕਰਾਂਗੇ? ਅਸੀਂ ਮਦਦ ਕਰਕੇ ਸਾਨੂੰ ਤੁਸੀਂ ਸ਼ਰਮਿੰਦਾ ਕਰਦੇ ਹੋ, ਜਦੋਂ ਅਫਸਰ ਮੁੜ ਕੇ ਫੇਰ ਕਹਿੰਦੇ ਜੀ ਉਹ ਭੱਜ ਗਏ। ਮਤਲਬ ਇਹ ਬੜੀ ਮਾੜੀ ਗੱਲ ਹੈ। ਮੈਨੂੰ ਹੁਣੇ ਕੋਲੰਬੀਆ ਤੋਂ, ਮਤਲਬ ਉੱਥੋਂ ਐਮਬੈਸੀ ਤੋਂ ਈਮੇਲ ਆਈ ਆ ਕਿ ਤਿੰਨ ਬੰਦੇ ਜੀ ਫੇਰ ਵਿੱਚੋਂ ਭੱਜ ਗਏ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਪਹਿਲੀ ਗੱਲ ਤੇ ਆਪਾਂ ਗੈਰ ਕਾਨੂੰਨੀ ਤਰੀਕੇ ਦੇ ਰਾਹੀਂ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰੀਏ।
ਗੈਰ ਕਾਨੂੰਨੀ ਤਰੀਕਿਆਂ 'ਚ ਆਪਾਂ ਸਮੁੰਦਰਾਂ ਦੇ ਰਾਹੀਂ, ਬਾਰਡਰ ਟੱਪਣ ਦੇ ਰਾਹੀਂ ਜਦੋਂ ਜਾਂਦੇ ਆ, ਸਾਡਾ ਦੇਸ਼, ਸਾਡਾ ਪੰਜਾਬ, ਸਾਡਾ ਪਿੰਡ ਜਿਹੜਾ ਉਹ ਸਾਰੇ ਬਦਨਾਮ ਹੁੰਦੇ ਆ। ਆਪਾਂ ਇਹ ਬਦਨਾਮੀ ਨਾ ਆਪਣੇ ਦੇਸ਼ ਦੇ ਪੱਲੇ ਪਾਈਏ, ਪੰਜਾਬ ਨੂੰ ਨਾ ਬਦਨਾਮ ਕਰੀਏ। ਦੋਸਤੋ, ਬੜੀ ਬਹੁਤ ਹੀ ਮਿਹਨਤ ਦੇ ਨਾਲ ਮੇਰਾ ਮਨ ਬਹੁਤ ਅੱਜ ਨਿਰਾਸ਼ ਹੋ ਗਿਆ ਜਦੋਂ ਮੈਨੂੰ ਉਹਨਾਂ ਨੇ ਉੱਥੋਂ ਈਮੇਲ ਭੇਜੀ ਕਿ ਤਿੰਨ ਮੁੰਡੇ ਫੇਰ ਵਿੱਚੋਂ ਚਲੇ ਗਏ ਜੀ। ਹੁਣ ਦੋ ਮੁੰਡੇ ਜਿਹੜੇ ਉਹ ਜਲਦੀ ਵਾਪਸ ਆ ਜਾਣਗੇ, ਹੁਣ ਅਸੀਂ ਤਿੰਨਾਂ ਮੁੰਡਿਆਂ ਦਾ ਕੀ ਕਰ ਸਕਦੇ ਹਾਂ? ਪਰ ਇੱਕ ਦੁੱਖ ਦੀ ਗੱਲ ਹੈ ਔਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਓ ਔਰ ਤੁਸੀਂ ਇੱਥੇ ਏਜੰਟਾਂ ਨਾਲ ਇਦਾਂ ਦੇ ਸੌਦੇ ਨਾ ਕਰੋ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।